ਵੀ ਜਿਹੜੇ ਬੰਦੇ ਨੇ ਇੱਕ ਤਾਂ ਨਸ਼ੇ ਵਾਲਾ ਇਲਜ਼ਾਮ ਲਾਇਆ, ਮੈਂ ਬਾਹਲੇ ਦਿਨ ਨਹੀਂ ਇੱਥੇ, ਮੈਂ ਪੰਜ ਸੱਤ ਦਿਨ ਹੀ ਆ, ਮੈਂ ਕੋਈ ਬਾਹਲੇ ਦਿਨ ਨਹੀਂ ਰਹਿਣਾ। ਮੈਂ ਇਹ ਕਹਿਣਾ ਚਾਹਣਾ, ਇਹ ਤੇ ਜਿੰਨਾ ਮ- ਚੰਡੀਗੜ੍ਹ ਦਾ ਜਿੰਨਾ ਵੀ ਮਾਫੀਆ, ਮੈਂ ਉੱਥੇ ਹੀ ਆਉਂਗਾ। ਇਹ ਰੱਖ ਲੈਣ, ਇਹ ਸਾਰਾ ਮੀਡੀਆ ਇਕੱਠਾ ਕਰ ਲੈਣ। ਮੇਰਾ ਚੈਲੰਜ ਆ, ਤੂੰ ਤਰੀਕ ਪਾ ਦੀਂ ਹੁਣ। ਮੈਂ ਤੇਰੇ ਜਿਹੜੇ ਤੂੰ ਜਿੰਨੇ ਮੇਰੇ ਵਰਖਲਾਫ ਬੰਦੇ ਨੇ ਤੂੰ ਮੇਰੇ ਲੈ ਕੇ ਆਈਂ, ਮੈਂ ਤੈਨੂੰ ਚੈਲੰਜ ਕਰਦਾ। ਜਿੰਨਾਂ ਤੋਂ ਮੈਂ ਪੈਸੇ ਖਾਦੇ ਨੇ ਜਾਂ ਕਿਸੇ ਨਾਲ ਮੇਰਾ ਲੈਣ ਦੇਣਾ ਹੈ, ਜਾਂ ਜਿਵੇਂ ਵੀ ਕੋਈ ਜ਼ਮੀਨ ਜੱਪੇ ਵਾਲਾ ਜਿਹੜਾ ਵੀ ਕੋਈ ਮੇਰੇ ਤੇ ਇਲਜ਼ਾਮ ਲੱਗਦਾ, ਉਹ ਤੁਸੀਂ ਤੂੰ ਮੈਨੂੰ ਟਾਈਮ ਪਾ ਦੀ। ਹੁਣ ਮੈਂ ਵੀਡੀਓ ਦੀ ਤੇਰੀ ਦੀ ਵੇਟ ਕਰੂੰਗਾ ਵੀ ਤੂੰ ਇੰਨੇ ਤਰੀਕ ਨੂੰ ਮੈਂ ਆਉਂਗਾ। ਮੈਂ ਪੰਜ ਸੱਤ ਦਸ ਕੁ ਦਿਨ ਹੱਦ ਤੋਂ ਵੱਧ ਵੱਧ ਤੋਂ ਵੱਧ ਦਸ ਕੁ ਦਿਨ ਹੋਊਂਗਾ ਬਾਹਰ, ਮੈਂ ਬਾਹਲੇ ਦਿਨ ਨਹੀਂ ਹੋਣਾ। ਤੂੰ ਉੱਥੇ ਟਾਈਮ ਪਾ ਦੀ ਵੀ ਇੰਨੀ ਤਰੀਕ ਨੂੰ ਮੈਂ ਮੀਡੀਆ ਲੈ ਕੇ ਇੱਥੇ ਬੈਠ ਰਿਹਾ, ਮੈਂ ਭਾਨੇ ਦੀਆਂ ਗੱਲਾਂ ਦਾ ਜਵਾਬ ਦਿੰਦਾ। ਹੁਣ ਮੈਂ ਇਸ ਚੀਜ਼ ਦੀ ਤੇਰੀ ਵੇਟ ਕਰੂੰਗਾ ਕਿ ਮੋਹਾਲੀ ਚੰਡੀਗੜ੍ਹ ਦੇ ਵਿੱਚ ਜਦੋਂ ਮਰਜ਼ੀ ਤੂੰ ਤਰੀਕ ਰੱਖ ਲਈ ਵੀ ਭਾਨਾ ਮੀਡੀਆ ਦੇ ਵਿੱਚ, ਮੋਹਾਲੀ ਚੰਡੀਗੜ੍ਹ ਦਾ ਸਾਰਾ ਮੀਡੀਆ ਉਹਦੇ ਵਿੱਚ ਆ ਕੇ ਜਵਾਬ ਦੇਵੇ ਵੀ ਆਹ ਮੈਂ ਉਹਦੇ ਖਿਲਾਫ ਜਿਹੜੇ ਭਾਨੇ ਨੇ ਲੋਕਾਂ ਤੋਂ ਪੈਸੇ ਖਾਦੇ ਨੇ, ਏਜੰਟਾਂ ਤੋਂ ਜਾਂ ਲੈਣ ਵਾਲੇ ਤੋਂ ਜਾਂ ਦਬਾਉਣ ਵਾਲੇ ਤੋਂ, ਉਹ ਤੂੰ ਸਾਰਾ ਰੱਖੀ। ਨੰਬਰ ਇੱਕ ਤਾਂ ਗੱਲ ਇਹ ਆ, ਠੀਕ ਹੈ ਨਾ ਗੱਲ, ਵੀ ਤੂੰ ਸਾਰਾ ਉੱਥੇ ਮੀਡੀਆ ਦੇ ਵਿੱਚ ਆ ਕੇ ਜਵਾਬ ਦੂੰਗਾ। ਉੱਥੇ ਤੂੰ ਕੀ ਕਰੀਂ, ਉੱਥੇ ਡਾਕਟਰਾਂ ਦੀ ਟੀਮ ਵੀ ਬਣਾ ਲਈ, ਜਿਹੜਾ ਤੂੰ ਕਹਿੰਦਾ ਨਸ਼ਾ ਕਰਦਾ ਭਾਨਾ, ਉੱਥੇ ਡਾਕਟਰਾਂ ਦੀ ਟੀਮ ਵੀ ਬੁਲਾ ਕੇ ਰੱਖੀ ਵੀ ਵੀ ਤੂੰ ਨਸ਼ਾ ਕਾਹਦਾ ਕਰਦਾ। ਜਿਹੜਾ ਮੈਂ ਨਸ਼ਾ ਕਰਦਾ ਨਾ, ਉਹ ਦੁਨੀਆ ਦੇ ਵਿੱਚ ਬਹੁਤ ਘੱਟ ਲੋਕ ਨਸ਼ਾ ਕਰਦੇ ਨੇ। ਮੈਂ ਉਸ ਅਕਾਲ ਪੁਰਖ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਜ਼ਿੰਦਗੀ ਦੇ ਵਿੱਚ ਮੇਰੇ ਪੰਜ ਸੱਤ ਬੰਦਿਆਂ ਨੂੰ ਮਦਦ ਕਰੀ ਆ ਭਰਾ ਭਰਾ ਤੌਰ ਤੇ, ਨਹੀਂ ਉਸ ਵਾਹਿਗੁਰੂ ਦੀ ਮੈਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਹੁੰ ਖਾ ਕੇ ਕਹਿਣਾ ਕਿ ਮੈਂ ਕਿਸੇ ਤੋਂ ਪੰਜ ਰੁਪਏ ਵੀ ਅੱਜ ਤੱਕ ਖਾਦੇ ਹੁਣ, ਪੰਜ ਰੁਪਏ ਵੀ ਮੈਂ ਗਲ ਕਟਾ ਦੂੰ। ਤੇ ਅਗਲੀ ਗੱਲ ਇਹਨੇ ਕਿਹੜੀ ਕਹੀ ਆ ਵੀ ਫੋਰਨ ਦੇ ਵਿੱਚ ਜਿਹੜੀ ਕਿਹਾ ਕਿਹਾ ਵੀ ਫੋਰਨ ਦੇ ਵਿੱਚ ਘੁੰਮਦਾ ਫਿਰਦਾ ਐਫਡੀਆਂ ਕਰਾ ਕੇ, ਮੈਂ ਸਾਰੀਆਂ ਹੀ ਅਦਾਲਤਾਂ ਦੇ ਵਿੱਚੋਂ ਮੈਂ ਪਰਮਿਸ਼ਨ ਲੈ ਕੇ ਬਾਹਰ ਗਿਆ। ਮੇਰੀ ਜਦੋਂ ਮੈਂ ਦੁਬਈ ਗਿਆ ਉਦੋਂ ਮੇਰੇ ਤੇ ਐਲ ਓ ਸੀ ਜਾਰੀ ਹੋਈ ਹੋਈ ਸੀਗੀ ਕਿ ਮੈਂ ਬਾਹਰ ਜਾ ਨਹੀਂ ਸੀ ਸਕਦਾ। ਉਦੋਂ ਐਲ ਓ ਸੀ ਮੇਰੀ ਚੌਵੀ ਘੰਟਿਆਂ ਦੇ ਵਿੱਚ ਕੈਂਸਲ ਹੋਈ ਸੀ। ਉਹ ਕਿਉਂ ਹੋਈ ਸੀ? ਕਾਨੂੰਨੀ ਸਾਰੀ ਪ੍ਰਕਿਰਿਆ ਲੈ ਕੇ, ਠੀਕ ਹੈ। ਜਿੰਨੇ ਵੀ ਮੇਰੇ ਕੇਸ ਲੜ ਰਹੇ ਨੇ, ਮੈਂ ਤੈਨੂੰ ਹੋਰ ਗੱਲ ਦੱਸਦਾ, ਵਕੀਲ ਸਾਰੇ ਮੇਰੇ ਭਰਾ ਨੇ, ਫ੍ਰੀ ਦੇ ਵਿੱਚ ਮੇਰੇ ਕੇਸ ਲੜੇ ਜਾ ਰਹੇ ਨੇਗੇ। ਤੈਨੂੰ ਮੈਂ ਇੱਕ ਹੋਰ ਵੀ ਤੇਰੀ ਜਾਣਕਾਰੀ ਲਈ ਗੱਲ ਦੱਸਦਾ, ਟੌਪ ਟੌਪ ਦੇ ਜਿਹੜੇ ਵਕੀਲ ਨੇ ਚੰਡੀਗੜ੍ਹ ਦੇ ਵਿੱਚ, ਹਾਈ ਕੋਰਟ ਦੇ ਵਿੱਚ, ਤੈਨੂੰ ਮੈਂ ਇੱਕ ਹੋਰ ਗੱਲ ਦੱਸਦਾ ਨਾ, ਵਿੱਚ ਜਿਹੜੇ ਇੰਨਾ ਭਰਾ ਮੰਨਦੇ ਨੇ ਕਿ ਫ੍ਰੀ ਦੇ ਵਿੱਚ ਕੇਸ ਲੜਦੇ ਨੇਗੇ। ਤੈਨੂੰ ਹੋਰ ਵੀ ਇੱਕ ਤੇਰੀ ਜਾਣਕਾਰੀ ਲਈ ਗੱਲ ਦੱਸਦਾ, ਸਾਰੀਆਂ ਪਰਮਿਸ਼ਨਾਂ ਲੈ ਕੇ ਜਦੋਂ ਮੈਨੂੰ ਦਿੱਲੀ ਏਅਰਪੋਰਟ ਤੇ ਰੋਕਿਆ ਤੇ ਮੇਰੇ ਕੋਲੇ ਪਰਮਿਸ਼ਨਾਂ ਕੋਲੇ ਸੀਗੀਆਂ, ਠੀਕ ਹੈ। ਤੇ ਤੀਜੀ ਗੱਲ ਕੀ ਹੈ, ਜਿਹੜੀਆਂ ਐਫਡੀਆਂ ਜਿਹੜੀਆਂ ਐਫਡੀਆਂ ਜਿਹੜੀਆਂ ਕਿ ਮੈਂ ਜ਼ਮਾਨਤਾਂ ਐਫਡੀ ਭਰਾ ਕੇ ਗਿਆ। ਤੁਸੀਂ ਕਹਿੰਦੇ ਸੀ ਨਾ ਵੀ ਮੈਂ ਪਤਾ ਨਹੀਂ, ਮੈਂ ਇੱਕ ਵੀਡੀਓ ਹੋਰ ਵੀ ਸੁਣੀ ਸੀ, ਫੋਰਨ 'ਚ ਭਾਨੇ ਨੂੰ ਡਿਪੋਰਟ ਕਰਾ ਦਾਂਗੇ। ਤੈਨੂੰ ਪਤਾ ਵੀ ਭਾਨੇ ਦੇ ਭਾਈਚਾਰਾ ਕਿੰਨਾ ਤਕੜਾ, ਤੂੰ ਸੋਚ ਵੀ ਨਹੀਂ ਸਕਦਾ। ਤੁਹਾਡੀ ਸੋਚ ਤੋਂ ਪਰੇ ਦੀ ਗੱਲ ਆ ਜਿਹੜਾ ਮੇਰਾ ਭਾਈਚਾਰਾ। ਅੱਜ ਇੱਥੇ ਮੈਂ ਬੈਠਾ, ਅੱਜ ਮੈਂ ਵੱਖ-ਵੱਖ ਦੇਸ਼ਾਂ ਦੇ ਵਿੱਚ ਘੁੰਮ ਰਿਹਾ, ਤੁਹਾਡੀ ਸੋਚ ਤੋਂ ਪਰੇ ਦੀਆਂ ਗੱਲਾਂ ਨੇਗੀਆਂ।
ਠੀਕ ਹੈ ਨਾ ਗੱਲ? ਭਾਨੇ ਨੇ ਪਿਆਰ ਤੇ ਮੁਹੱਬਤ ਦੇ ਇੱਕ ਲੋਕਾਂ ਦੀ ਇਹ ਚੀਜ਼ ਖੱਟੀ ਹੈ। ਤੈਨੂੰ ਮੈਂ ਇੱਕ ਹੋਰ ਗੱਲ ਦੱਸਦਾ, ਤੇ ਇਹ ਜਿਹੜੇ ਇਹ ਜੇ ਮੈਂ ਕੰਟਰੋਲ ਆ ਮੇਰਾ ਕਿ ਇਹ ਜਿਹੜੇ ਫੁੱਦੂ ਬੰਦੇ ਦੇ ਪ੍ਰਤੀ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਇੰਨੇ ਕੁ ਜ਼ਿਆਦੇ ਬੰਦੇ ਦੇ ਬਾਰ ਦੇ ਮੂਹਰੇ ਇੰਨੇ ਕੁ ਜ਼ਿਆਦੇ ਇਕੱਠੇ ਕਰਕੇ ਲੈ ਕੇ ਜਾਣਾ, ਤੂੰ ਯਾਦ ਰੱਖੀ। ਤੇਰਾ ਸਾਰਾ ਕਾਲਾ ਚਿੱਠਾ ਮੇਰੇ ਕੋਲੇ, ਤੇਰਾ ਸਾਰਾ। ਤੈਨੂੰ ਮੈਂ ਇੱਕ ਹੋਰ ਤੇਰੀ ਨੌਲੇਜ ਲਈ ਦੋ ਤਿੰਨ ਗੱਲਾਂ ਦੱਸਦਾ ਕਿ ਦੁਨੀਆ ਦਾ ਭਾਨੇ ਨੂੰ ਇੰਨਾ ਪਿਆਰ ਹੈ ਕਿ ਜਦੋਂ ਸਰਕਾਰ ਨੇ ਨੌ ਪਰਚੇ ਪਾਏ ਸੀ ਨਾ, ਦੋ ਲੱਖ ਬੰਦਾ ਪਿੰਡ ਕੋਟ ਨੇ ਇਕੱਠ ਸੀ, ਤੇਰੇ ਬੰਦੇ ਮਗਰ ਤੇਰੇ ਪਰਿਵਾਰ ਵੀ ਨਹੀਂ ਤੁਰਦਾ। ਮੈਂ ਤੈਨੂੰ ਹੋਰ ਗੱਲਾਂ ਦੱਸਦਾ, ਤੇਰੇ ਮਗਰ ਤੇਰਾ ਪਰਿਵਾਰ ਵੀ ਨਹੀਂ ਤੁਰਦਾ। ਅੱਜ ਵੀ ਅੱਜ ਵੀ ਮੈਨੂੰ ਮੇਰੇ ਭਰਾ ਜਿਹੜੇ ਅੱਜ ਮੈਂ ਵਿਦੇਸ਼ਾਂ ਦੇ ਵਿੱਚ ਜਿਨ੍ਹਾਂ ਦੇ ਜਿਹੜੇ ਜਿਹੜੇ ਮੈਂ ਪ੍ਰੋਗਰਾਮਾਂ ਤੇ ਮੈਨੂੰ ਬੁਲਾਇਆ ਗਿਆ, ਉੱਥੇ ਮੈਨੂੰ ਮੁੱਖ ਮਹਿਮਾਨ ਮੇਰੇ ਭਰਾਵਾਂ ਨੇ ਬੁਲਾਇਆ, ਪਰ ਮੈਂ ਇਹ ਚੀਜ਼ ਦੀ ਕਦੇ ਹੰਕਾਰ ਨਹੀਂ ਕਰਦਾ, ਠੀਕ ਹੈ? ਇਸ ਕਰਕੇ ਤੂੰ ਤਾਂ ਗੱਲ ਹੀ ਕੁਛ ਨਹੀਂ। ਜਿਹੜਾ ਜਿੰਨਾ ਵੀ ਏਜੰਟ ਮਾਫੀਆ, ਧਿਆਨ ਨਾਲ ਗੱਲ ਸੁਣ ਲਿਓ, ਕਿਸੇ ਚੀਜ਼ ਦਾ ਭਰਮ ਭੁਲੇਖਾ ਕੱਢ ਦਿਓ। ਮੈਂ ਤੁਹਾਡੀ ਕਰਤੂਤਾਂ ਨੂੰ ਇੰਨੀਆਂ ਕੁ ਜ਼ਿਆਦੇ, ਤੁਸੀਂ ਆ ਕੇ ਮੇਰੇ ਪੈਰੀ ਪੈਰ ਫੜਦੇ ਹੁੰਦੇ ਹੋ, ਆ ਕੇ ਮੇਰੇ ਪੈਰ ਫੜਦੇ ਹੁੰਦੇ ਹੋ ਤੁਸੀਂ। ਆ ਤੂੰ ਦੇਖ ਲਈ, ਤੂੰ ਹੁਣ ਜਿਸ ਪ੍ਰਕਾਰ ਤੂੰ ਹੁਣ ਇੱਥੇ ਹੀ ਰਹੀਂ, ਤੇਰੇ ਨਾਲ ਕੋਈ ਸਮਝੌਤਾ ਨਹੀਂ। ਜਿਸ ਪ੍ਰਕਾਰ ਤੂੰ ਮੇਰੇ ਬੰਦਿਆਂ ਨੂੰ ਫੋਨ ਲਾ ਰਿਹਾ ਨਾ ਵੀ ਮੈਂ ਇੱਥੋਂ ਐ ਹੋ ਗਿਆ, ਮੈਂ ਇੱਥੋਂ ਜੋ ਹੋ ਗਿਆ, ਤੂੰ ਹੁਣ ਮੇਰੇ ਨਾਲ ਦੁਸ਼ਮਣੀ ਨਿਭਾ ਲਈ, ਠੀਕ ਆ ਨਾ ਗੱਲ? ਦੁਸ਼ਮਣੀ ਤਾਂ ਤੂੰ ਤਾਂ ਕਿਹੜੇ ਬਾਗ ਦੀ ਮੂਲੀ ਆ? ਇਹ ਤਾਂ ਵੱਡੇ ਵੱਡੇ ਮੈਂ ਪੋਲੀਟੀਕਲ ਲੀਡਰਾਂ ਦੇ ਟਾਪ ਲਵਾਤੀ, ਤੂੰ ਤਾਂ ਗੱਲ ਹੀ ਕੁਝ ਨਹੀਂ ਹੈਗਾ। ਤੂੰ ਕਹਿਣਾ ਚੰਡੀਗੜ੍ਹ ਦੇ ਵਿੱਚ ਨਹੀਂ ਆਉਣ ਦੇ, ਚੰਡੀਗੜ੍ਹ ਤੇਰੇ ਪਿਓ ਦਾ ਨਹੀਂ, ਚੰਡੀਗੜ੍ਹ ਪੰਜਾਬ ਦੀਆਂ ਜ਼ਮੀਨਾਂ ਉੱਪਰ ਚੰਡੀਗੜ੍ਹ ਬਣਿਆ ਗਿਆ। ਪੰਜਾਬ ਦੇ ਅਨੇਕਾਂ ਪਿੰਡ ਉਜਾੜ ਕੇ ਚੰਡੀਗੜ੍ਹ ਬਣਿਆ। ਤੁਹਾਡਾ ਕੀ, ਤੁਸੀਂ ਕਹਿੰਦੇ ਵੀ ਚੰਡੀਗੜ੍ਹ ਦੇ ਵਿੱਚ ਨਹੀਂ ਆਉਣ ਦੇਵਾਂਗੇ, ਪ੍ਰੋਟੈਸਟ ਨਹੀਂ ਕਰਨ ਦੇਵਾਂਗੇ? ਤੁਸੀਂ ਲੋਕਾਂ ਨੂੰ ਠੱਗ ਕੇ ਦਿਖਾਇਓ। ਇੱਕ ਮੈਂ ਤੁਹਾਨੂੰ ਲੋਕੋ ਹੋਰ ਗੱਲ ਕਹਿਣਾ ਚਾਹਣਾ, ਜਿੰਨੇ ਵੀ ਮੈਨੂੰ ਪੰਜਾਬ, ਹਰਿਆਣਾ, ਹਿਮਾਚਲ, ਜਿੰਨਾ ਵੀ ਮੇਰਾ ਭਾਈਚਾਰਾ ਹੈ, ਕਿਸੇ ਨੇ ਚੌਂਤੀ ਪੈਂਤੀ ਸੈਕਟਰ ਮੋਹਾਲੀ ਚੰਡੀਗੜ੍ਹ ਦੇ ਵਿੱਚੋਂ ਵੀਜ਼ਾ ਨਹੀਂ ਲਵਾਉਣਾ, ਕਿਸੇ ਨੇ ਨਹੀਂ ਜਾਣਾ। ਇਹ ਸਾਰੇ ਠੱਗ ਨੇ, ਠੱਗ ਟੋਲੇ ਨੇਗੇ। ਆ ਮੈਂ ਤੁਹਾਨੂੰ ਸ਼ਾਇਦ ਨਾ ਮੇਰਾ ਹੁਣ ਇੱਧਰ ਮੈਂ ਆ ਫੋਨ ਦੂਜਾ ਖੋਲੀ ਬੈਠਾ, ਮੈਂ ਇਹਦੀਆਂ ਰਿਕਾਰਡਿੰਗਾਂ ਸੁਣਾਉਣਾ। ਇੱਕ ਮਿੰਟ ਹੋਲਡ ਰੱਖਿਓ ਪਲੀਜ਼, ਮੇਰੀ ਕੋਸ਼ਿਸ਼ ਆ ਕਿ ਮੈਂ ਇਹਦੀ ਕਰਤੂਤਾਂ ਸੁਣਾਉਣਾ। ਇੱਕ ਮਿੰਟ ਜੀ, ਨਾ ਇਹ ਫੋਨ ਅਟੈਚ ਹੋ ਜੇ। ਇੱਕ ਮਿੰਟ, ਮੈਂ ਇਹਦੀਆਂ ਦਿਖਾਉਣਾ ਵੀ ਕਿਹੜੀਆਂ ਕਿਹੜੀਆਂ ਇਹਦੀਆਂ ਕਰਤੂਤਾਂ ਆ ਰਹੀਆਂ ਨੇ। ਇੱਕ ਮਿੰਟ ਮਾੜੀ ਜ਼ਰੂਰ ਸੁਣ ਲਿਓ। ਇਹ ਜੇ ਇਹਨੂੰ ਇਹਦਾ ਕੋਈ ਦੋਸਤ ਮਿੱਤਰ ਬੈਠਾ, ਉਹਨੂੰ ਦੱਸ ਦਿਓ, ਕਹਿੰਦੇ ਲਾਈਵ ਹੋਇਆ ਬੈਠਾ, ਮਾੜਾ ਦੱਸ ਦਿਓ ਕਿ ਤੇਰੇ ਕਰਤੂਤਾਂ ਮੈਂ ਸੁਣਾਉਣਾ ਇਹਦੇ ਕਰਤੂਤ। ਇੱਕ ਮਿੰਟ, ਮੇਰੇ ਕੋਲੇ ਕਿਵੇਂ ਕਿਵੇਂ ਇਹਦੀ ਮੈਂ ਇਹਦੀ ਕੀ ਮੰਜੀ ਪੀੜੀ ਠੋਕਣੀ ਆ ਨਾ। ਹੁਣ ਇਹ ਇਹ ਬਹੁਤ ਬੰਦੇ ਨਾਲ ਨੇ ਖਾੜ ਦਿਮਾਗ ਦੇ ਬੰਦੇ ਨਾਲ ਪੰਗਾ ਲੈ ਲਿਆ। ਆ ਮੇਰੇ ਕੋਲੇ ਸੁਣ, ਆ ਮੇਰੇ ਕੋਲੇ ਮੁੰਡਾ ਦਾ ਤੁਹਾਨੂੰ ਦਿਖਾਉਣਾ ਆ।
ਹਾਂਜੀ, ਉਹ ਨਾ ਅਸੀਂ ਫਾਈਲ ਲਵਾਈ ਸੀ ਤੇ ਉਹਨੇ ਰਿਫਿਊਜ਼ਲ ਲਵਾਤੀ ਸੀ ਦੋ ਵਾਰ। ਉਸ ਤੋਂ ਬਾਅਦ ਉਹ ਕਹਿ ਰਿਹਾ ਸੀ ਵੀ ਮੇਰੇ ਉੱਪਰੋਂ ਯੂਨੀਵਰਸਿਟੀ ਤੋਂ ਪੈਸੇ ਆਣਗੇ ਆਣਗੇ, ਫਿਰ ਮੈਂ ਜਦੋਂ ਫੀਸ ਮੇਰੇ ਕੋਲ ਆ ਗਈ, ਫਿਰ ਮੈਂ ਤੈਨੂੰ ਵਾਪਸ ਕਰ ਦੂੰਗਾ। ਐਂ ਕਰਦੇ ਕਰਦੇ ਟਾਈਮ ਲੰਘ ਗਿਆ। ਉਸ ਤੋਂ ਬਾਅਦ ਕਹਿੰਦਾ ਕਿਹੜੇ ਪੈਸੇ ਦੇਣੇ ਨੇ ਮੈਂ ਤੁਹਾਡੇ, ਸਗੋਂ ਤੁਸੀਂ ਮੇਰੇ ਪੈਸੇ ਦੇਣੇ ਨੇ। ਵੀਜ਼ਾ ਵੂਜ਼ਾ ਤਾਂ ਹਜੇ ਆਇਆ ਹੀ ਨਹੀਂ ਸੀ, ਰਿਫਿਊਜ਼ਲ ਆ ਗਈ ਸੀ। ਉਸ ਤੋਂ ਬਾਅਦ ਫਿਰ ਲਗਭਗ ਸਾਡੇ ਸੱਤ ਲੱਖ ਦੇ ਕਰੀਬ ਪੈਸੇ ਉਹਨਾਂ ਕੋਲ ਰਹਿ ਗਏ।
ਹੁਣ ਕਹਿੰਦਾ ਕਰ ਲਓ ਜੋ ਕੁਝ ਹੁੰਦਾ ਹੈ, ਕੋਈ ਪੈਸਾ ਨਹੀਂ ਲੈਣਾ।
ਤੂੰ ਕਰ ਲੋ ਜੋ ਕੁਝ ਹੁੰਦਾ। ਤੁਸੀਂ ਆਹੀ ਗੱਲਾਂ ਕਹਿਣ ਜੋਗੇ ਹੋ, ਕਰ ਲੋ ਜੋ ਕੁਝ ਹੁੰਦਾ। ਤੁਹਾਨੂੰ ਪਤਾ ਵੀ ਲੋਕਾਂ ਦੀ ਜਿਹੜੀ ਇੱਕ ਖੂਨ ਪਸੀਨੇ ਦੀ ਕਮਾਈ ਹੋਈ ਜਿਹੜੀ ਕਮਾਈ ਹੈ, ਜਦੋਂ ਤੁਸੀਂ ਪੈਸੇ ਖਾਂਦੇ ਹੋ, ਤੁਹਾਨੂੰ ਪਤਾ ਵੀ ਕਿੱਡੀ ਵੱਡੀ ਹਾਂ ਮਾਰਦੀ ਆ। ਮੈਨੂੰ ਤੇਰੀ ਇੱਕ ਇੱਕ ਚੀਜ਼ ਦਾ ਪਤਾ, ਇੰਚ ਇੰਚ ਦੀ ਤੇਰੀ ਕਰਤੂਤ ਦਾ, ਇੱਕ ਇੱਕ ਦਾ। ਇੰਨੇ ਬੰਦੇ ਮੇਰੇ ਆਸ ਤੇਰੇ ਇੰਨਾ ਜ਼ਿਆਦਾ ਮੇਰੇ ਕੋਲੇ ਮਟੀਰੀਅਲ ਲੈ ਕੇ ਸਿੱਟਤਾ, ਤੇਰੀ ਇਹ ਹਿਸਾਬ ਲਾ ਲਾ ਵੀ ਤੇਰੇ ਦਾਦੇ ਪੜਦਾਦਿਆਂ ਦੀ ਵੀ ਹਿਸਟਰੀ ਮੇਰੇ ਕੋਲੇ ਪਈ ਆ। ਇਹ ਤਾਂ ਗੱਲ ਛੱਡੋ, ਇਹ ਤਾਂ ਕੁਛ ਨਹੀਂ, ਤਾਂ ਖੱਚ ਬੰਦਾ ਹੈ, ਇਹ ਤਾਂ ਗੱਲ ਦਾ ਜਵਾਬ ਹੀ ਕੀ ਦੇਣਾ। ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ, ਉਸ ਅਕਾਲ ਪੁਰਖ, ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ ਖਾ ਕੇ ਕਹਿਣਾ, ਉਹਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ ਕਿ ਜੇ ਕੋਈ ਵੀ ਬੰਦਾ ਭਾਨੇ ਤੇ ਇਹ ਸਾਬਤ ਕਰ ਦੇ ਵੀ ਸਾਡੇ ਨਾਲ ਠੱਗੀ।